ਜਿਹੜੀ Displacement ਦੀ ਤੁਸੀਂ ਗੱਲ ਕਰ ਲਈ ਸੀ, ਉਹ ਲੌਂਗ ਟਰਮ Displacement ਹੁੰਦੀ ਹੈ ਜਾਂ ਸ਼ਾਰਟ ਟਰਮ?
ਮੈਨੂੰ ਇਹ ਲੱਗਦਾ ਕਿ ਇਹ ਜ਼ਿਆਦਾਤਰ ਲੌਂਗ ਟਰਮ Displacement ਦੇ ਵੱਲ ਜਾਏਗਾ, ਸ਼ਾਰਟ ਟਰਮ ਵੱਲ ਨਹੀਂ।
ਵਿਚ ਮੀਨਸ ਕਿ ਉਹ ਲੋਕ ਉੱਥੇ ਨਹੀਂ ਰਹਿਣਗੇ, ਉਹ ਫਿਰ ਕਿੱਥੇ ਜਾਣਗੇ?
ਨਹੀਂ ਰਹਿਣਗੇ ਉੱਥੇ। ਉਹ ਹੁਣ ਦੇਖੋ, ਪੰਜਾਬ ਵੈਸੇ ਹੀ ਬੜਾ ਨੋਨ ਆਪਣੀ ਮਾਈਗ੍ਰੇਸ਼ਨ ਸਟੇਟਸ ਲਈ, ਬਾਹਰ ਜਾਣ ਲਈ। ਉਹ ਇਲੀਗਲ ਵੀ ਹੈ, ਲੀਗਲ ਵੀ ਹੈ, ਦੋਨੋਂ ਚੀਜ਼ਾਂ ਦੇ ਵਿੱਚ ਪੰਜਾਬ ਦਾ ਨਾਮ।
ਇੱਕ ਤਾਂ ਉਧਰ ਵਾਲਾ ਰੂਟ ਪਹਿਲਾਂ ਹੀ ਤਿਆਰੀ 'ਚ ਬੈਠੇ ਹੁੰਦੇ ਨੇ, ਲੇਕਿਨ ਇਸ ਉਜਾੜੇ ਨੇ ਉਸ ਦੀ ਰਫ਼ਤਾਰ ਵਧਾਤੀ ਹੈ ਨਾ।
ਉਹ ਰੂਟ ਤਿਆਰ ਹੈ, ਉਹਨੂੰ ਐਗਰੀਵੇਟ ਕਰੇਗਾ, ਉਸ ਚੀਜ਼ ਨੂੰ ਪੁਸ਼ ਕਰੇਗਾ, ਕਿਉਂਕਿ ਇਵੈਂਚੁਅਲੀ ਤੁਹਾਡਾ ਲਾਈਵਲੀਹੁੱਡ ਜਦ ਡਿਸਟਰੋਏ ਹੋ ਗਿਆ, ਤੁਸੀਂ ਆਪਣੇ ਲਾਈਵਲੀਹੁੱਡ ਨੂੰ ਸਸਟੇਨ ਕਰਨ ਲਈ ਤੁਹਾਨੂੰ ਕੁਝ ਕਰਨਾ ਪੈਣਾ ਹੈ। ਔਰ ਕਰੰਟਲੀ ਇੱਥੇ ਪ੍ਰੋਬਲਮ ਇਹੀ ਹੈ ਕਿ ਉੱਥੇ ਓਪਰਚੁਨਿਟੀ ਜ਼ਿਆਦਾ ਅੱਛੀਆਂ ਲੱਗਦੀਆਂ ਨੇ ਇੱਥੇ ਨਾਲੋਂ, ਤਾਂ ਉਹ ਲੋਕੀ ਉੱਧਰ ਜਾਣਾ, ਕਿਉਂਕਿ ਪੰਜਾਬ ਦਾ ਜੇ ਤੁਸੀਂ ਇੰਟਰਸਟੇਟ ਵੀ ਐਨਾਲਿਸਿਸ ਕਰਕੇ ਦੇਖੀਏ, ਮਤਲਬ ਸਾਡੇ ਇੱਕ ਟੀਮ ਮੈਂਬਰ ਨੇ ਕੀਤਾ ਸੀਗਾ, ਉਹਨਾਂ ਨੇ ਇੰਟਰਸਟੇਟ ਮਾਈਗ੍ਰੇਸ਼ਨ ਦੇ ਸੈਂਸਸ ਦੀ ਸਟੱਡੀ ਕੀਤੀ ਹੈ। ਪੰਜਾਬ ਦੇ ਵਿੱਚ ਜ਼ਿਆਦਾ ਮਾਈਗ੍ਰੇਸ਼ਨ ਹੁੰਦੀ ਹੈਗੀ ਹੈ ਤੇ ਉਹ 24 ਲੱਖ, 2011 ਦਾ ਡੇਟਾ, 24 ਲੱਖ ਲੋਕੀ ਪੰਜਾਬ 'ਚ ਮਾਈਗ੍ਰੈਂਟਸ ਆਏ ਨੇ ਔਰ ਡਿਫਰੈਂਟ ਰੀਜ਼ਨਸ ਨੇ, ਉਹਦੇ ਵਿੱਚ ਜੌਬਸ ਵੀ ਨੇ, ਉਹ 'ਚ ਮੈਰਿਜਸ ਵੀ ਨੇ, ਉਹਦੇ ਵਿੱਚ ਹੋਰ ਵੀ ਰੀਜ਼ਨਸ ਨੇ, ਬਟ 24 ਲੱਖ ਆਏ ਨੇ। ਉਹ ਟਰਮ ਅਸੀਂ ਉਹ ਕਹਿੰਦੇ ਹਾਂ Displacement ਵਿਦਇਨ Displacement ਹੋਈ ਆ ਉਹਨਾਂ ਦੀ ਇਸ ਫਲੱਡਸ ਕਰਕੇ। ਉਹ ਉੱਥੋਂ ਉੱਜੜ ਕੇ ਇੱਧਰ ਆਏ ਨੇ, ਇੱਥੋਂ ਫਿਰ ਉੱਜੜਨਗੇ। ਇਹ ਚੀਜ਼ ਦੇ ਉੱਤੇ ਮਤਲਬ ਜਿਹੜਾ ਹੈਗਾ ਕਿ ਕਿਉਂਕਿ ਇਵੈਂਚੁਅਲੀ ਤੁਸੀਂ ਜਾਓਗੇ ਕਿੱਥੇ? ਜੇ ਪਿੰਡਾਂ ਵਾਲੇ ਲੋਕੀ ਨੇ, ਉਹ ਸ਼ਹਿਰਾਂ ਨੂੰ ਜ਼ਿਆਦਾ ਜਾਣ ਦੀ ਕੋਸ਼ਿਸ਼ ਕਰਨਗੇ, ਪਰ ਜੇ ਸ਼ਹਿਰਾਂ 'ਚ ਵੀ ਪ੍ਰੋਬਲਮ ਹੈ, ਫਿਰ ਹੋਰ ਆਪਸ਼ਨਸ ਕਿਹੜੇ ਨੇ ਉਹਨਾਂ ਕੋਲ? ਜੋ ਸਾਨੂੰ ਸਟੱਡੀ ਦੇ ਵਿੱਚ ਸਾਨੂੰ ਜੋ ਆਬਜ਼ਰਵੇਸ਼ਨ ਲੱਗਿਆ ਔਰ ਲੋਕਾਂ ਨੂੰ ਜੋ ਅਸੀਂ ਮਿਲੇ ਔਰ ਲੋਕਾਂ ਨਾਲ ਜੋ ਗੱਲ ਕੀਤੀ, ਉਹਦੇ ਵਿੱਚ ਇਹੀ ਮੈਂਸ਼ਨ ਜ਼ਿਆਦਾ ਹੋ ਰਿਹਾ ਸੀ ਵੀ ਅਸੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਾਂਗੇ ਇੱਥੋਂ। ਉਹ ਇੱਕ ਬੜਾ ਕੰਸਰਨਿੰਗ ਫੈਕਟਰ ਹੈ ਸਾਡੇ ਲਈ ਕਿ ਪੁਸ਼ ਫੈਕਟਰ ਜ਼ਿਆਦਾ ਸਟਰੋਂਗ ਹੋ ਰਿਹਾ ਪੁਲ ਫੈਕਟਰ ਨਾਲੋਂ।
ਬਹੁਤ ਮਜਬੂਰੀ ਜਾਣਾ ਪੈ ਰਿਹਾ।
ਹੁਣ ਮਜਬੂਰੀ ਬਣ ਰਹੀ ਹੈ।